ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਆਸ ਕਰਦੇ ਹਾਂ ਠੀਕ ਹੋਵੋਗੇ। ਅੱਜ ਆਪਾਂ ਫੇਰ ਲਾਈਵ ਹੋਏ ਹਾਂ ਜੀ ਕਿਤਾਬ ਵਿੱਚੋਂ ਇੱਕ ਬਹੁਤ ਹੀ ਪੁਰਾਣਾ ਨੁਸਖਾ ਲੈ ਕੇ। ਤੁਹਾਡੇ ਲਈ ਦੋ ਨੁਸਖੇ ਲੈ ਕੇ ਆਵਾਂਗੇ ਅੱਜ। ਇੱਕ ਬਜ਼ੁਰਗ, ਹੁਣ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇੱਕ ਕੌਡੀ ਹੋ ਜਾਂਦੀ ਹੈ ਕਾਫੀ ਬੰਦਿਆਂ ਨੂੰ, ਹਨਾ। ਕੌਡੀ ਚੁਕਾਉਣੀ ਪੈਂਦੀ ਹੈ, ਹਨਾ। ਪੇਟ 'ਚ ਦਰਦ ਰਹਿਣ ਲੱਗ ਜਾਂਦਾ ਆਪਣਾ, ਥੋੜਾ ਲਿਵਰ ਤੋਂ ਨਿਚਲੇ ਹਿੱਸੇ 'ਚ ਤੇ ਪਸਲੀਆਂ ਦੇ ਵਿਚਾਲੇ ਜੇ ਕੌਡੀ ਹੋ ਜਾਂਦੀ ਹੈ, ਹਨਾ। ਉਹਦੇ ਦਰਦ ਲਈ ਇਹ ਨੁਸਖਾ ਹੈਗਾ। ਇਹ ਦਰਦ ਦੋਨਾਂ ਪਸਲੀਆਂ ਦੇ ਜੋੜਾਂ ਦੇ ਵਿੱਚ, ਜੋੜਾਂ ਤੇ ਕੌਡੀ ਹੇਠਾਂ ਹੁੰਦੀ ਹੈ। ਮੂੰਹ ਕੌੜਾ ਰਹਿੰਦਾ ਹੈ, ਪਿਆਸ ਬਹੁਤ ਲੱਗਦੀ ਹੈ, ਪਿਸ਼ਾਬ ਦਾ ਰੰਗ ਲਾਲ ਰੰਗ ਦਾ ਹੁੰਦਾ ਹੈ, ਡਕਾਰ ਵੀ ਆਉਂਦੇ ਹਨ। ਬਾਦੀਆਂ ਚੀਜ਼ਾਂ ਜ਼ਿਆਦਾ ਵਰਤਣ ਨਾਲ ਇਹ ਰੋਗ ਹੋ ਜਾਂਦਾ ਹੈ ਨਾ ਜੀ, ਜਿਹਨੂੰ ਕੌਡੀ ਪੈਣ ਲੱਗ ਜਾਂਦੀ ਹੈ, ਠੀਕ ਆ। ਹੁਣ ਨਹੀਂ ਕੋਈ ਕੌਡੀ ਕਰਦਾ ਹੈਗਾ, ਬਹੁਤ ਘੱਟ ਮਰੀਜ਼ ਹੈਗੇ ਨੇ, ਓ ਸੌਰੀ, ਬਹੁਤ ਘੱਟ ਬੰਦੇ ਹੈਗੇ ਨੇ ਜਿਹੜੇ ਕੌਡੀ ਕਰਦੇ ਨੇ, ਠੀਕ ਹੈ ਜੀ। ਪਸਲੀਆਂ ਦੇ ਵਿਚਾਲੇ ਜਿਹੀ ਹੁੰਦੀ ਹੈ, ਤੁਸੀਂ ਦੇਖ ਲਈ ਕੌਡੀ ਦਾ ਦਰਦ ਕੀ ਹੁੰਦਾ। ਇਹਦੇ ਲਈ ਤੁਸੀਂ ਲੈਣੀ ਹੈ ਹੀਰਾ ਹਿੰਗ ਇੱਕ ਰੱਤੀ, ਮੁਨੱਕੇ ਦੇ ਬੀਜ ਕੱਢ ਕੇ ਉਸ ਵਿੱਚ ਲਪੇਟ ਕੇ ਖਿਲਾਵੋ, ਉਸੇ ਵੇਲੇ ਦਰਦ ਬੰਦ ਹੋ ਜਾਊਗਾ, ਠੀਕ ਹੈ ਜੀ। ਤੇ ਦੂਜਾ ਨੁਸਖਾ ਵੀ ਹੈ, ਤੁਸੀਂ ਇਹ ਸਕਰੀਨਸ਼ਾਟ ਮਾਰ ਸਕਦੇ ਹੋ, ਠੀਕ ਹੈ। ਜਿਹੜਾ ਕੌਡੀ ਸ਼ਬਦ ਹੈ, ਇਹ ਮੰਨ ਲਓ ਹੁਣ ਤਾਂ ਅੱਜ ਕੱਲ ਦੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੌਡੀ ਸ਼ਬਦ ਕੀ ਹੁੰਦਾ, ਕੌਡੀ ਕਿਵੇਂ ਹੁੰਦੀ ਹੈ। ਉਹਦੇ ਲਈ ਤੁਹਾਡੇ ਲਈ ਇਹ ਨੁਸਖਾ ਲੈ ਕੇ ਆਇਆ। ਇੱਕ ਇਸੇ ਪੁਰਾਣੀ ਕਿਤਾਬ ਦੇ ਵਿੱਚੋਂ ਆਪਾਂ ਨੁਸਖਾ ਤਿਆਰ ਕਰਿਆ ਮਾਜੂਨ ਵਾਲਾ, ਠੀਕ ਹੈ ਜੀ। ਇਹ ਮਾਜੂਨ ਤਿਆਰ ਕੀਤਾ ਹੈ। ਇਹ ਮਜ਼ੂਨ ਜਿਹੜਾ ਹੈਗਾ, ਇਹ ਪੀਲਾ ਮਾਜੂਨ ਆਪਾਂ ਪਹਿਲਾਂ ਵੀ ਤਿਆਰ ਕਰਦੇ, ਯੈਲੋ ਕਲਰ ਦਾ ਤੁਸੀਂ ਦੇਖ ਰਹੇ ਹੋ, ਉੱਪਰੋਂ ਯੈਲੋ ਯੈਲੋ ਲੱਗਦਾ, ਠੀਕ ਹੈ ਜੀ। ਜਿਹੜਾ ਇਹ ਮਜ਼ੂਨ ਹੈ, ਇਹ ਸੰਭੋਗ ਤੋਂ ਪਹਿਲਾਂ, ਸੈਕਸ ਤੋਂ ਪਹਿਲਾਂ 1 ਘੰਟਾ ਪਹਿਲਾਂ ਖਾਣ ਵਾਲਾ ਹੁੰਦਾ, ਇੱਕ ਚਮਚਾ, ਠੀਕ ਹੈ। ਮੰਨ ਲਓ ਕਦੇ ਕਦੇ ਇਹਨੂੰ ਵਰਤ ਸਕਦੇ ਹੋ ਤੁਸੀਂ। ਵੈਸੇ ਚਾਂਦੀ ਬਸ ਚਾਂਦੀ ਵਰਕ ਵਗੈਰਾ ਇਹਦੇ ਵਿੱਚ ਕਾਫੀ ਜੜੀਆਂ ਬੂਟੀਆਂ ਪੈ ਕੇ ਬਣੇ ਹੈ। ਟਾਈਮਿੰਗ ਵਧੀਆ ਲੱਗਦੀ ਹੈ, ਸੰਭੋਗ ਵਧੀਆ, ਆਨੰਦ ਆਉਂਦਾ ਪੂਰਾ ਤੇ ਇੰਜੋਏ ਫੁੱਲ ਕਰ ਸਕਦੇ ਹੋ। ਜਿਨ੍ਹਾਂ ਨੂੰ ਕਰਦੇ ਕਰਦੇ ਲਿੰਗ ਦਾ ਢਿੱਲਾਪਣ ਪੈ ਜਾਂਦਾ, ਉਹਨਾਂ ਲਈ ਬਹੁਤ ਵਧੀਆ ਹੈਗਾ, ਠੀਕ ਹੈ ਜੀ। ਤੇ ਜੜੀਆਂ ਬੂਟੀਆਂ ਤੇ ਭਸਮਾਂ ਨਾਲ ਬਣਿਆ ਹੋਇਆ ਗ੍ਰੰਥ, ਇਹ ਕਿਤਾਬ ਦੇ ਹਿਸਾਬ ਨਾਲ ਆਪਾਂ ਇਹ ਜਿਹੜਾ ਹੈਗਾ ਮੰਗਾਇਆ। ਇਹਦੀ 250-250 ਗ੍ਰਾਮ ਦੀ ਜਿਹੜੀ ਆਪਣੀ ਪੈਕਿੰਗ ਹੁੰਦੀ ਹੈ ਜੀ। ਇੱਕ ਚਮਚਾ ਪਹਿਲਾਂ ਖਾਣਾ ਹੁੰਦਾ ਜੀ ਇਹ ਸੰਭੋਗ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਖੱਟੀ ਚੀਜ਼ ਨਹੀਂ ਖਾਣੀ ਹੁੰਦੀ। ਹੁਣ ਚੱਲਦੇ ਹਾਂ ਕੌਡੀ। ਕੌਡੀ ਦਾ ਦਰਦ ਤੁਸੀਂ ਦੇਖ ਲਿਆ, ਠੀਕ ਹੈ ਜੀ। ਤੇ ਇੱਕ ਨੁਸਖਾ ਤੁਹਾਨੂੰ ਦੱਸਦੇ ਹਾਂ ਜੀ, ਕਬਜ਼। ਕਬਜ਼ ਤੇ ਕਾਫੀ, ਹਨਾ ਜੀ, ਵੀਰਾਂ ਦੇ ਮੈਸੇਜ ਆਏ ਸੀ ਵੀ ਕਬਜ਼ ਲਈ ਨੁਸਖਾ ਕਿਤਾਬ ਦੇ ਵਿੱਚੋਂ ਦੱਸਦੇ ਹਾਂ। ਅਜਮਾਏ ਹੋਏ ਨੁਸਖੇ ਨੇ ਇਹ ਕਿਤਾਬ ਦੇ ਵਿੱਚ, ਕਾਫੀ ਪੁਰਾਣੀ ਹੈ।